ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਇਸ ਟਾਈਮ ਅਸੀਂ ਲੈ ਕੇ ਆਏ ਆ ਤੁਹਾਨੂੰ ਬੱਬਰੀ ਬਾਈਪਾਸ ਚੌਂਕ ਦੇ ਵਿੱਚ, ਜੋ ਕਿ ਪਹਿਲਾਂ ਹਾਈਟੈਕ ਨਾਕੇ ਦੇ ਨਾਲ ਵੀ ਜਾਣਿਆ ਜਾਂਦਾ ਸੀ, ਬੱਬਰੀ ਬਾਈਪਾਸ ਚੌਂਕ ਦੇ ਨਾਲ ਵੀ ਜਾਣਿਆ ਜਾਂਦਾ ਸੀ। ਤੇ ਤੁਹਾਨੂੰ ਖੁਸ਼ਖਬਰੀ ਜਿਹੜੀ ਆਪਾਂ ਦੇਣ ਵਾਲੇ ਆ, ਉਹ ਇਹ ਖੁਸ਼ਖਬਰੀ ਹੈ ਵੀ ਇਹ ਚੌਂਕ ਦਾ ਜਿਹੜਾ ਆ ਇੱਕ ਹੁਣ ਨਵੇਂ ਸਿਰੇ ਤੋਂ ਇੱਕ ਨਵਾਂ ਨਾਂ ਜਿਹੜਾ ਆ ਜਾਣਿਆ ਜਾਏਗਾ, ਜਿਹਦਾ ਨਾਂ ਹੋਵੇਗਾ ਟੈਂਕ ਚੌਂਕ। ਤੁਹਾਨੂੰ ਦੱਸ ਦਈਏ ਵੀ ਇਹਦਾ ਨਾਂ ਟੈਂਕ ਚੌਂਕ ਕਿਉਂ ਹੋਵੇਗਾ, ਤਸਵੀਰਾਂ ਨਾਲ ਦੀ ਨਾਲ ਆਪਾਂ ਦਿਖਾਈ ਜਾਂਦੇ ਆ ਤੇ ਅੱਗੇ ਚੱਲਦੇ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਮੇਰੇ ਨਾਲ ਨਾਲ ਅੱਗੇ ਆ ਜਾਵੇ ਤਾਂ ਕਿ ਜਿਹੜੀਆਂ ਨੇ ਅੱਗੇ ਦੀਆਂ ਹੀ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਸਕੀਏ। ਜਿਹੜਾ ਟੈਂਕ ਚੌਂਕ, ਇਹ ਚੌਂਕ ਜਿਹੜਾ ਆ ਬੱਬਰੀ ਬਾਈਪਾਸ ਚੌਂਕ, ਇਹ ਜਿਹੜਾ ਰੋਡ ਆ, ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਪਠਾਨਕੋਟ ਨੂੰ ਜਾਂਦਾ ਆ। ਪਿੱਛੋਂ ਜਿਹੜੀਆਂ ਬੱਸਾਂ ਨੇ ਉਹ ਆ ਰਹੀਆਂ ਨੇ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਬਟਾਲਾ ਤੋਂ ਜਿਹੜੀਆਂ ਨੇ ਬੱਸਾਂ ਆ ਰਹੀਆਂ ਨੇ। ਤੇ ਇਹ ਟੈਂਕ ਚੌਂਕ ਤੁਸੀਂ ਦੇਖਦੇ ਪਏ ਹੋ, ਜਿਹਦੇ ਵਿੱਚ ਫਿਲਹਾਲ ਜਿਹੜਾ ਆ ਟੈਂਕ ਲਗਾ ਦਿੱਤਾ ਗਿਆ ਆ ਤੇ ਟੈਂਕ ਜਿਹੜਾ ਆ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਇੱਥੇ ਲੱਗ ਚੁੱਕਾ ਆ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਵੀ ਇਹਦਾ ਜਿਹੜਾ ਲਗਾਤਾਰ ਕੰਮ ਹੈ ਜਿਹੜਾ ਉਹ ਚੱਲਦਾ ਪਿਆ ਆ। ਸਕਰੀਨ ਦੇ ਉੱਤੇ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਕਿ ਇਹਨੂੰ ਜਿਹੜਾ ਆ ਪੇਂਟ ਵਗੈਰਾ ਕਰਨ ਦੇ ਲਈ ਜਿਹੜਾ ਆ ਸਾਫ਼ ਸਫਾਈ ਜਿਹੜੀ ਹੈ ਇਹਦੀ ਲਗਾਤਾਰ ਕੀਤੀ ਜਾ ਰਹੀ ਹੈ। ਟੈਂਕ ਚੌਂਕ ਜੋ ਕਿ ਬੱਬਰੀ ਬਾਈਪਾਸ ਚੌਂਕ, ਹਾਈਟੈਕ ਨਾਕੇ ਨੂੰ ਜਿਹੜਾ ਆ ਉਹ ਟੈਂਕ ਚੌਂਕ ਦੇ ਰੂਪ ਦੇ ਵਿੱਚ ਬਣਾ ਦਿੱਤਾ। ਦੁਬਾਰਾ ਤੋਂ ਮੈਂ ਤਸਵੀਰਾਂ ਤੁਹਾਨੂੰ ਦਿਖਾ ਦਿਆਂ ਕਿ ਇੱਧਰ ਜਿਹੜਾ ਆ ਅੰਮ੍ਰਿਤਸਰ ਤੋਂ ਆ ਰਹੀ ਸੜਕ ਆ ਜਿਹੜੀ, ਅੰਮ੍ਰਿਤਸਰ ਤੋਂ ਜਦੋਂ ਤੁਸੀਂ ਗੁਰਦਾਸਪੁਰ ਨੂੰ ਉਹ ਜਾਂਦੇ ਹੋ, ਇਹ ਗੁਰਦਾਸਪੁਰ ਨੂੰ ਜਾ ਰਿਹਾ ਰੋਡ ਆ ਤੇ ਇਸੇ ਚੌਂਕ ਦੇ ਵਿੱਚ ਜਿਹੜਾ ਆ ਟੈਂਕ ਜਿਹੜਾ ਆ ਲਗਾ ਦਿੱਤਾ ਗਿਆ ਤੇ ਇਹ ਜਿਹੜਾ ਆ ਅੱਜ ਤੋਂ ਬਾਅਦ ਜਿਹੜਾ ਆ ਟੈਂਕ ਚੌਂਕ ਦੇ ਨਾਲ ਜਿਹੜਾ ਇਹ ਚੌਂਕ ਜਿਹੜਾ ਆ ਮੰਨਿਆ ਜਾਏਗਾ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਇੱਧਰ ਆਉਂਦੇ ਹੋ, ਅੰਮ੍ਰਿਤਸਰ ਵਾਲੀ ਸਾਈਡ ਤੋਂ ਗੁਰਦਾਸਪੁਰ ਦੇ ਲਈ ਆਉਂਦੇ ਹੋ, ਤੇ ਤੁਹਾਨੂੰ ਦੱਸ ਦਈਏ ਕਿ ਬੱਬਰੀ ਬਾਈਪਾਸ ਹਾਈਟੈਕ ਨਾਕੇ ਦੇ ਉੱਤੇ ਤੁਸੀਂ ਉਤਰ ਕੇ ਜਿਹੜਾ ਆ ਇੱਥੋਂ ਈ ਰਿਕਸ਼ੇ ਵੀ ਮਿਲ ਜਾਂਦੇ ਆ। ਪਹਿਲਾਂ ਕੀ ਹੁੰਦਾ ਸੀ ਵੀ ਕੋਈ ਬੱਬਰੀ ਬਾਈਪਾਸ ਚੌਂਕ ਕਹਿੰਦਾ ਸੀ, ਕੋਈ ਹਾਈਟੈਕ ਨਾਕਾ ਕਹਿੰਦਾ ਸੀ, ਕੋਈ ਕਹਿੰਦਾ ਸੀ ਇਹ ਐਂਟਰੀ ਪੁਆਇੰਟ ਤੇ ਇੱਥੇ ਉਤਰ ਕੇ ਜਿਹੜਾ ਆ ਅੱਗੇ ਜਾਣਾ ਪੈਂਦਾ ਸੀ। ਇੱਥੋਂ ਹੁਣ ਜਿਹੜਾ ਆ ਤੁਹਾਨੂੰ ਬੜੇ ਹੀ ਆਰਾਮ ਦੇ ਨਾਲ ਜਿਹੜਾ ਆ ਤੁਸੀਂ ਜਦੋਂ ਅੰਮ੍ਰਿਤਸਰ ਤੋਂ ਆਉਂਦੇ ਹੋ ਤੇ ਜੇਕਰ ਤੁਸੀਂ ਸ਼ਹਿਰ ਗੁਰਦਾਸਪੁਰ ਦੇ ਵਿੱਚ ਜਾਣਾ ਆ ਤੇ ਇਸ ਚੌਂਕ ਦੇ ਵਿੱਚ, ਟੈਂਕ ਚੌਂਕ ਦੇ ਵਿੱਚ ਜਿਹੜਾ ਉਤਰ ਕੇ ਤੇ ਇੱਥੋਂ ਤੁਸੀਂ ਈ ਰਿਕਸ਼ਾ ਵਗੈਰਾ ਲੈ ਕੇ ਸ਼ਹਿਰ ਦੇ ਵਿੱਚ ਜਿਹੜਾ ਆ ਐਂਟਰੀ ਜਿਹੜੀ ਹੈ ਤੁਸੀਂ ਕਰ ਸਕਦੇ ਹੋ। ਸ਼ਹਿਰ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਇੱਧਰ ਸ਼ਹਿਰ ਦੇ ਵਿੱਚ ਜਾਣ ਵਾਸਤੇ ਟੈਂਕ ਚੌਂਕ 'ਚ ਉਤਰ ਕੇ, ਕਿਉਂਕਿ ਤੁਹਾਨੂੰ ਬੱਸ ਸਟੈਂਡ ਜਾਣ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਸ਼ਹਿਰ ਦੇ ਵਿੱਚ ਐਂਟਰੀ ਕਰਨੀ ਤਾਂ ਤੁਹਾਨੂੰ ਜਿਹੜਾ ਆ ਸ਼ਹਿਰ ਦੇ ਵਿੱਚ ਜਾਣ ਵਾਸਤੇ ਜਿਹੜਾ ਆ ਤੁਹਾਨੂੰ ਬੱਸ ਸਟੈਂਡ ਜਾਣ ਦੀ ਜ਼ਰੂਰਤ ਨਹੀਂ ਹੈ। ਮੈਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਕਿ ਇੱਥੋਂ ਇਸ ਚੌਂਕ 'ਚ ਉਤਰ ਕੇ ਟੈਂਕ ਚੌਂਕ ਤੋਂ ਹੀ ਤੁਸੀਂ ਈ ਰਿਕਸ਼ਾ ਵਗੈਰਾ ਲੈ ਕੇ ਸ਼ਹਿਰ ਵਾਸਤੇ ਜਾ ਸਕਦੇ ਹੋ, ਬੱਸ ਸਟੈਂਡ ਜਾਣ ਦੀ ਲੋੜ ਨਹੀਂ। ਸਾਡੇ ਨਾਲ ਇੱਥੇ ਈ ਰਿਕਸ਼ੇ ਵਾਲੇ ਵੀਰ ਵੀ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਨੇ। ਵੀਰ, ਜਿਹੜੀ ਅੰਮ੍ਰਿਤਸਰ ਤੋਂ ਬੱਸਾਂ ਆਉਂਦੀਆਂ ਨੇ ਉਹ ਸਵਾਰੀ ਇੱਥੇ ਉਤਰ ਕੇ ਬਾਹਰੋਂ ਬਾਹਰ ਨਿਕਲ ਜਾਂਦੀਆਂ?
ਬਾਹਰ ਬਾਹਰ ਚੱਲ ਜਾਂਦੀ ਹੈ।
ਤੇ ਅੰਦਰ ਤੇ ਨਹੀਂ ਨਾ ਜਾਂਦੀਆਂ?
ਨਹੀਂ, ਅੰਦਰ ਨਹੀਂ ਜਾਂਦੀ।
ਤੇ ਫਿਰ ਅੰਦਰ ਜਾਣ ਵਾਸਤੇ ਸਵਾਰੀ ਜਿਹੜੀ ਇੱਥੋਂ?
ਇੱਥੋਂ ਜਾਏਗੀ ਸਵਾਰੀ ਜਿਹੜੀ ਵੀ ਆਪਣੀ ਰਿਕਸ਼ਿਆਂ ਦੇ ਉੱਤੇ ਜਾਂਦੀ ਹੈ ਸਵਾਰੀ।
20 ਰੁਪਏ ਰੇਟ ਲਾਇਆ ਦਾ ਜੀ ਸ਼ਹਿਰ ਦਾ ਜਾਣ ਦਾ।
ਸ਼ਹਿਰ 'ਚ ਜਾਣ ਦਾ?
ਹਾਂਜੀ।
ਸ਼ਹਿਰ ਦੇ ਕਿਸੇ ਵੀ ਕੋਨੇ 'ਚ?
ਹਾਂਜੀ ਹਾਂਜੀ।
20 ਰੁਪਏ?
ਹਾਂਜੀ, ਪੁਰਾਣੇ ਬੱਸ ਸਟੈਂਡ ਤੱਕ ਲਾ ਲਓ ਵੱਧ ਤੋਂ ਵੱਧ, ਹੋਰ ਕਿੱਥੇ ਚੱਲ ਜਾਣਾ ਸਵਾਰੀ ਨੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਮਤਲਬ ਸ਼ਹਿਰ ਦਾ ਹੱਬ ਉੱਥੇ ਹੀ ਆ ਗਿਆ।
ਹਾਂਜੀ। ਸ਼ਹਿਰ ਦਾ। ਹਾਂਜੀ ਹਾਂਜੀ।
ਤੇ 20 ਰੁਪਏ ਸਵਾਰੀ। ਕਈ ਲੋਕੀ ਜਦੋਂ ਪਿੱਛੇ ਜਿਹੇ ਰੌਲਾ ਪੈ ਗਿਆ ਵੀ ਈ ਰਿਕਸ਼ੇ ਵਾਲੇ ਮਨਮਾਨੀ ਕਰਦੇ, ਬੜੇ ਪੈਸੇ ਲੈਂਦੇ ਆ, ਉਦਾਂ ਦਾ ਤਾਂ ਨਹੀਂ ਕੋਈ ਹਿਸਾਬ?
ਉਹ ਸਰ ਆਪਣਾ ਤਾਂ ਉਹੋ ਜਿਹਾ ਹਿਸਾਬ ਕਿਤਾਬ ਹੈ ਨਹੀਂ। ਜਿੰਨੇ ਬੰਦੇ ਸਾਡੇ ਇੱਥੇ ਟੈਂਕ ਚੌਂਕ ਦੇ ਵਿੱਚ ਖਲੋਂਦੇ ਨੇ ਆਟੋ ਵਾਲੇ, ਕੋਈ ਚੀਜ਼ ਵੀ ਉਹਨਾਂ ਦੀ ਰਹਿ ਜਾਏ ਤਾਂ ਉਹਨਾਂ ਦੀ ਫਿਰ ਚੀਜ਼ ਉੱਥੇ ਪਹੁੰਚਾ ਕੇ ਅਗਲਿਆਂ ਨੂੰ ਦੇ ਦਈਦੀ ਆ। ਇਹੋ ਜਿਹਾ ਕੋਈ ਚੱਕਰ ਨਹੀਂ ਚਾਹੀਦਾ।
ਜਿਹੜੀਆਂ ਤੁਹਾਡੀਆਂ ਇੱਥੇ ਗੱਡੀਆਂ ਨੇ, ਇਹ ਕਿਸੇ ਯੂਨੀਅਨ ਦੇ ਅੰਦਰ ਕਿ ਜਾਂ ਫ੍ਰੀਲਾਂਸ ਵਾਲੀਆਂ?
ਯੂਨੀਅਨ ਦੇ ਅੰਦਰ ਹੀ ਆ।
ਯੂਨੀਅਨ ਦੇ ਅੰਦਰ ਹੀ?
ਹਾਂਜੀ।
ਕਿਹੜੀ ਯੂਨੀਅਨ ਦੇ ਅੰਦਰ ਹੈ?
ਯੂਨੀਅਨ ਆਪਣੇ ਹਲੇ ਪੂਰੀ ਰਜਿਸਟਰ ਨਹੀਂ ਹੋਈ ਹੈਗੀ, ਹਲੇ ਰਜਿਸਟਰ ਚੱਲਣਾ, ਪੇਪਰ ਗਏ ਦੇ ਨੇ, ਰਜਿਸਟਰ ਹਲੇ ਹੋਈ ਨਹੀਂ ਜੀ ਪੂਰੀ।
ਅੱਛਾ, ਕਰਦੇ ਪਏ ਹੋ ਕੰਮ ਤੇ ਬਾਕੀ ਪੂਰੀ ਇਮਾਨਦਾਰੀ ਨਾਲ?
ਬਿਲਕੁਲ ਇਮਾਨਦਾਰੀ ਨਾਲ ਜੀ।
ਜਿਹੜੀ ਸਵਾਰੀ ਵੀ ਅੰਮ੍ਰਿਤਸਰ ਤੋਂ ਆ ਰਹੀ ਹੈ, ਬਟਾਲੇ ਤੋਂ ਆ ਰਹੀ ਹੈ, ਉਹ ਇੱਥੇ ਉਤਰ ਕੇ ਟੈਂਕ ਚੌਂਕ 'ਚ ਤੇ ਸ਼ਹਿਰ ਵਾਸਤੇ ਇੱਥੋਂ ਹੀ ਰਿਕਸ਼ਾ ਲੈ ਸਕਦਾ?
ਹਾਂਜੀ, ਇੱਥੋਂ ਲੈ ਕੇ ਜਾ ਸਕਦਾ, ਕਿਉਂਕਿ ਬਾਅਦ ਵਿੱਚ ਬੱਸ ਸਟੈਂਡ 'ਤੇ ਜਾਏਗੀ ਸਵਾਰੀ, ਉੱਥੋਂ ਵੀ ਫੇਰ ਵੀ ਉਹਨਾਂ ਨੇ ਜਾਣਾ ਇੱਧਰ ਉੱਧਰ। ਇੱਥੋਂ ਸਿੱਧਾ ਰੋਡ ਪੈਂਦਾ ਵਾ, ਸਿੱਧੇ ਰੋਡ ਮਾਂ ਨਾਲ ਬੰਦਾ ਚੱਲ ਜਾਂਦਾ ਵਧੀਆ।
ਟਾਈਮ ਦੀ ਵੀ ਬਚਤ।
ਹਾਂਜੀ, ਉੱਧਰ ਫਿਰ ਟ੍ਰੈਫਿਕ ਟਰੂਫਿਕ ਹੁੰਦੀ ਆ ਨਾ ਸ਼ਹਿਰ 'ਚ, ਇੱਧਰ ਟ੍ਰੈਫਿਕ ਘੱਟ ਹੁੰਦੀ ਆ, ਬੰਦਾ ਜਲਦੀ ਤੋਂ ਜਲਦੀ ਜਾ ਸਕਦਾ ਇੱਥੋਂ।
ਤੇ ਜੇਕਰ ਕੋਈ ਸਵਾਰੀ ਗਲਤੀ ਨਾਲ ਇੱਥੇ ਉਤਰ ਜੇ ਤੇ ਉਹਨੇ ਬੱਸ ਸਟੈਂਡ ਜਾਣਾ ਹੋਵੇ ਤੇ?
ਉਹ ਫਿਰ ਬੱਸ ਸਟੈਂਡ 'ਤੇ ਘੱਲਣ ਜਾਣਾ ਪੈਂਦਾ ਸਾਨੂੰ ਵੀ, ਸਵਾਰੀ ਲੈ ਕੇ ਜਾਈਦਾ ਅਸੀਂ।
ਇੱਥੋਂ ਸਵਾਰੀ ਲੈ ਕੇ ਬੱਸ ਸਟੈਂਡ ਵੀ ਚੱਲ ਜਾਂਦੇ ਹੋ?
ਹਾਂਜੀ, ਬੱਸ ਸਟੈਂਡ ਵੀ ਚੱਲ ਜਾਈਦਾ ਜੀ।
ਉਹਦਾ ਕੀ ਕਿਰਾਇਆ ਵਾ?
ਕਿਰਾਇਆ ਉਹਨਾਂ ਦਾ ਮੰਨ ਲਓ ਜੇ ਪੰਜ ਸਵਾਰੀਆਂ ਚਾਰ ਹੋ ਗਈਆਂ ਵਾ ਉਹਨਾਂ ਤੇ 20 ਰੁਪਏ ਦੇ ਹਿਸਾਬ ਨਾਲ ਹੀ ਜਾਣਾ ਅਸੀਂ।
ਅੱਛਾ, ਜਾਣਾ 20 ਰੁਪਏ ਦੇ ਹਿਸਾਬ ਨਾਲ, ਸਵਾਰੀ ਇਹ ਫਿਰ ਇਕੱਠੀ ਕਰ ਲੈਂਦੇ ਇੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਵਧੀਆ, ਵੀਰ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਹੈ ਕਿ ਈ ਰਿਕਸ਼ੇ ਦੀ ਜਿਹੜੀ ਸੁਵਿਧਾ ਆ ਉਹ ਤੁਹਾਨੂੰ ਇਸ ਚੌਂਕ ਤੋਂ ਮਿਲ ਜਾਂਦੀ ਹੈ, ਜਿਹੜਾ ਕਿ ਪਹਿਲਾਂ ਹਾਈਟੈਕ ਨਾਕਾ, ਬੱਬਰੀ ਬਾਈਪਾਸ ਤੋਂ ਹੁਣ ਜਿਹੜਾ ਆ ਟੈਂਕ ਚੌਂਕ ਦੇ ਨਾਲ ਜਿਹੜਾ ਆ ਇਹ ਮਸ਼ਹੂਰ ਹੋ ਗਿਆ ਆ। ਮੈਂ ਤਸਵੀਰਾਂ ਤੁਹਾਨੂੰ ਦੁਬਾਰਾ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਟੈਂਕ ਜਿਹੜਾ ਆ ਇਸ ਚੌਂਕ ਦੇ ਵਿੱਚ ਲਾ ਦਿੱਤਾ ਗਿਆ ਆ। ਟੈਂਕ ਚੌਂਕ ਦੇ ਵਿੱਚ ਉਤਰ ਕੇ ਤੁਸੀਂ ਈ ਰਿਕਸ਼ਾ ਲੈ ਕੇ ਗੁਰਦਾਸਪੁਰ ਸ਼ਹਿਰ ਦੇ ਵਾਸਤੇ ਜਿਹੜਾ ਆ ਤੁਸੀਂ ਇੱਥੋਂ ਜਾ ਸਕਦੇ ਹੋ। ਬਹੁਤ ਸਾਰੇ ਈ ਰਿਕਸ਼ਾ ਇੱਥੇ ਲੱਗੇ ਹੁੰਦੇ ਨੇ। ਤੁਸੀਂ ਕਿਸੇ ਵੀ ਈ ਰਿਕਸ਼ਾ ਤੋਂ ਆਪਣੀ ਜਿਹੜੀ ਹੈ ਸਵਾਰੀ ਲੈ ਕੇ ਤੇ ਆਪਣੇ ਸ਼ਹਿਰ ਦੇ ਵਿੱਚ ਜਾ ਸਕਦੇ ਹੋ। ਤੁਹਾਨੂੰ ਬੱਸ ਸਟੈਂਡ ਜਾਣ ਦੀ ਬਿਲਕੁਲ ਵੀ ਕੋਈ ਜ਼ਰੂਰਤ ਨਹੀਂ ਗੀ। ਬੜੇ ਆਰਾਮ ਦੇ ਨਾਲ ਤੁਸੀਂ ਇੱਥੋਂ ਆਪਣਾ ਈ ਰਿਕਸ਼ਾ ਲਓ, ਮਾਤਰ 20 ਰੁਪਏ ਸਵਾਰੀ ਹੈ ਤੇ ਖੱਜਲ ਹੋਣ ਦੀ ਲੋੜ ਨਹੀਂ, ਬੱਸ ਸਟੈਂਡ ਜਾਣ ਦੀ ਵੀ ਲੋੜ ਨਹੀਂ। ਅੰਮ੍ਰਿਤਸਰ ਤੋਂ ਆਏ ਹੋ, ਟੈਂਕ ਚੌਂਕ 'ਚ ਉਤਰੋ, ਈ ਰਿਕਸ਼ਾ ਲਓ ਤੇ ਸ਼ਹਿਰ ਦੇ ਵਿੱਚ ਇੱਕ ਟਾਈਮ ਦੀ ਬਜਟ ਇੱਥੋਂ, ਦੂਸਰਾ ਤੁਸੀਂ ਆਰਾਮ ਦੇ ਨਾਲ ਜਿਹੜਾ 20 ਰੁਪਏ ਦੇ ਵਿੱਚ ਜਿਹੜਾ ਆ ਸ਼ਹਿਰ ਦੇ ਵਿੱਚ ਜਾ ਸਕਦੇ ਹੋ। ਈ ਰਿਕਸ਼ੇ ਇੱਥੇ ਜਿਹੜੇ ਆ ਕਾਫੀ ਜ਼ਿਆਦਾ ਤੁਹਾਨੂੰ ਜਿਹੜੇ ਆ ਮਿਲ ਜਾਣਗੇ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮ ਜੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।